Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਚੈਨਲ ਉੱਤੇ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਆਓ ਦੋਸਤੋ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਪੀਲੀਆ ਦੀ ਬਿਮਾਰੀ ਬਾਰੇ। ਦੋਸਤੋ, ਪੀਲੀਆ ਦੀ ਸਮੱਸਿਆ ਦੌਰਾਨ ਅੱਖਾਂ ਤੇ ਚਮੜੀ ਦਾ ਰੰਗ ਪੀਲਾ ਹੋ ਜਾਂਦਾ ਹੈ। ਅੱਜ ਦੋਸਤੋ ਅਸੀਂ ਇਸ ਬਿਮਾਰੀ ਬਾਰੇ ਹੀ ਗੱਲ ਕਰਾਂਗੇ। ਖੂਨ ਦੇ ਵਿੱਚ ਲਾਲ ਲਹੂ ਕਣਾਂ ਦੀ ਕਮੀ ਹੋਣਾ, ਲੀਵਰ ਕਮਜ਼ੋਰ ਹੋਣਾ, ਲੀਵਰ ਵਿੱਚ ਬਣਨ ਵਾਲਾ ਪਿੱਤ ਖੂਨ ਵਿੱਚ ਪਹੁੰਚ ਜਾਣਾ, ਇਹ ਸਾਰੇ ਪੀਲੀਆ ਦੇ ਮੁੱਖ ਕਾਰਨ ਹਨ। ਅਤੇ ਦੋਸਤੋ, ਇਸ ਦੇ ਨਾਲ ਨਾਲ ਅੱਖਾਂ, ਪਿਸ਼ਾਬ ਅਤੇ ਚਮੜੀ ਦਾ ਰੰਗ ਪੀਲਾ ਹੋ ਜਾਣਾ, ਸਾਰੀਆਂ ਚੀਜ਼ਾਂ ਪੀਲੀਆਂ ਦਿਖਾਈ ਦੇਣਾ, ਲੀਵਰ ਵਿੱਚ ਦਰਦ ਹੋਣਾ, ਬੁਖਾਰ ਰਹਿਣਾ, ਕਮਜ਼ੋਰੀ ਰਹਿਣਾ ਸਰੀਰ ਵਿੱਚ ਜਾਂ ਫਿਰ ਖਾਰਸ਼ ਹੋਣਾ, ਚੀਕਨੇ ਪਦਾਰਥ ਨਾ ਪਚਣਾ, ਇਹ ਸਾਰੇ ਦੋਸਤੋ ਪੀਲੀਆ ਦੇ ਲੱਛਣ ਹਨ। ਆਓ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਇਲਾਜ ਬਾਰੇ। ਇਸ ਦੇ ਤੁਹਾਨੂੰ ਅਸੀਂ ਤਿੰਨ ਨੁਸਖੇ ਦੱਸਾਂਗੇ, ਜਿਨ੍ਹਾਂ ਵਿੱਚੋਂ ਤੁਸੀਂ ਕਿਸੇ ਵੀ ਨੁਸਖੇ ਨੂੰ ਇਸ ਬਿਮਾਰੀ ਤੋਂ ਆਰਾਮ ਪਾ ਸਕਦੇ ਹੋ। ਦੋਸਤੋ, ਪਿਆਜ਼ ਪੀਲੀਆ ਦੀ ਬਿਮਾਰੀ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਲਈ ਤੁਸੀਂ ਦੋਸਤੋ ਇੱਕ ਪਿਆਜ਼ ਨੂੰ ਬਰੀਕ ਕੱਟ ਕੇ ਸਲਾਦ ਵਾਂਗ ਉਸ ਨੂੰ ਨਿੰਬੂ ਦੇ ਰਸ ਵਿੱਚ ਕੁਝ ਘੰਟਿਆਂ ਤੱਕ ਭਿਉਂ ਕੇ ਰੱਖ ਦੇਣਾ ਹੈ ਅਤੇ ਜਦੋਂ ਚੰਗੀ ਤਰ੍ਹਾਂ ਭਿੱਜ ਜਾਵੇ ਤਾਂ ਦੋਸਤੋ ਫਿਰ ਇਸ ਨੂੰ ਤੁਸੀਂ ਰਸ ਵਿੱਚੋਂ ਬਾਹਰ ਕੱਢ ਕੇ ਇਸ ਉੱਪਰ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਇਸ ਉੱਪਰ ਛਿੜਕ ਕੇ ਤੁਸੀਂ ਦਿਨ ਵਿੱਚ ਦੋ ਵਾਰ ਇਸ ਦਾ ਸੇਵਨ ਕਰਨਾ ਹੈ। ਹੁਣ ਦੋਸਤੋ ਗੱਲ ਕਰਦੇ ਹਾਂ ਦੂਜੇ ਨੁਸਖੇ ਦੀ। ਦੋਸਤੋ, ਜੇਕਰ ਤੁਹਾਨੂੰ ਪੀਲੀਆ ਹੋ ਗਿਆ ਹੈ ਤਾਂ ਤੁਸੀਂ ਦੋਸਤੋ ਗੰਨੇ ਦੇ ਰਸ ਦਾ ਵੱਧ ਤੋਂ ਵੱਧ ਸੇਵਨ ਕਰੋ। ਇਸ ਦੇ ਨਾਲ ਦੋਸਤੋ ਤੁਹਾਨੂੰ ਪੀਲੀਆ ਤੋਂ ਬਹੁਤ ਜਲਦੀ ਛੁਟਕਾਰਾ ਮਿਲ ਜਾਵੇਗਾ। ਅਤੇ ਦੋਸਤੋ ਤੁਸੀਂ ਰੋਜ਼ਾਨਾ ਸਵੇਰੇ ਸਵੇਰੇ ਲੱਸੀ ਦਾ ਸੇਵਨ ਵੀ ਕਰ ਸਕਦੇ ਹੋ। ਇਸ ਲਈ ਤੁਸੀਂ ਦੋਸਤੋ ਲੱਸੀ ਵਿੱਚ ਕਾਲੀ ਮਿਰਚ ਦਾ ਪਾਊਡਰ ਮਿਕਸ ਕਰਕੇ ਇਸ ਦਾ ਸੇਵਨ ਕਰਨਾ ਹੈ। ਇਸ ਨਾਲ ਵੀ ਤੁਹਾਨੂੰ ਪੀਲੀਆ ਤੋਂ ਬਹੁਤ ਜਲਦੀ ਆਰਾਮ ਮਿਲ ਜਾਵੇਗਾ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਧੰਨਵਾਦ।